ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਰਸੋਂ ਵੀ ਵੀਡੀਓ ਪਾਈ ਸੀ ਆਪਾਂ। ਅੱਜ ਦੋ ਐਨੀਮਲ ਸੇਲ ਆ। ਇੱਕ ਜਿਹੜੀ ਮੈਨੂੰ ਵੀ ਕਈ ਬਹੁਤ ਫੋਨ ਆਉਂਦੇ ਆ ਬਾਈ ਗਿਰ ਚਾਹੀਦੀ ਆ, ਉਹਨਾਂ ਵਾਸਤੇ ਤੋਹਫਾ, ਸੀਲ ਸਾਊ ਦਾ ਅੰਤ ਕੋਈ ਨਹੀਂ, ਤੇ ਇੱਕ ਤੋਕੜ ਗਾਂ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਚਰਨ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸੈਂਤੀ ਇਕੱਤੀ ਅੱਠ ਇਕੱਤੀ।
ਠੀਕ ਆ। ਜਿਹੜੇ ਆਪਾਂ ਬਾਈ ਪਹਿਲਾਂ ਮਾਲ ਦੀ ਪਾਈ ਸੀ ਵੀਡੀਓ, ਵਗ ਗਏ ਜੀ?
ਬਾ ਹੋ ਗਿਆ ਸੇਲ, ਕੇ ਸਾਈਆਂ ਪਾਈਆਂ ਇੱਕ ਦੋ ਨੂੰ ਲੈ ਜਾਣਗੇ, ਜਾਣੀ ਹੋ ਗਿਆ ਸੇਲ।
ਠੀਕ ਆ ਜੀ, ਓਕੇ। ਅੱਜ ਦੋ ਤਾਂ ਗਾਈਆਂ, ਇੱਕ ਸਟਿੱਪਣੀਆਂ ਮਸ਼ੀਨਾਂ ਦੀਆਂ ਜੀ, ਵੱਡੀਆਂ ਸੋਲਾਂ ਅਠਾਰਾਂ ਵਾਲੀਆਂ, ਅਠਾਰਾਂ ਵਾਲੀਆਂ, ਸਾਰਾ ਕੁਝ ਉਹ ਵੀ ਆਪਾਂ ਬਾਅਦ ਚ ਦਿਖਾ ਦਾਂਗੇ।
ਹਾਂ ਜੀ ਹਾਂ, ਵੱਡੀਆਂ ਅਠਾਰਾਂ ਵਾਲੀਆਂ, ਹਾਂ ਸਣੇ, ਹਾਂ ਅਠਾਰਾਂ ਵਾਲੀਆਂ ਸਣੇ ਟੂਪਾਂ ਰਿਮ ਨਾਲ। ਹਾਂ ਦੇ ਦੇ।
ਤੇ ਬਾਈ ਤੋਕੜ ਤੋਂ ਸ਼ੁਰੂ ਕਰ ਲਾ, ਸੂਆ ਕਿੰਨਵਾਂ ਸੂਈ ਆ?
ਇਹ ਜੀ ਮਾਲਕਾਂ ਨੇ ਆਪਾਂ ਨੂੰ ਦੂਜਾ ਕਿਹਾ, ਅੱਜ ਹੀ ਆਈ ਹੈ। ਦੁੱਧ ਛੇ ਲੀਟਰ ਕਿਹਾ, ਟੀਕਾ ਦਿੱਤੇ ਨੂੰ ਡੇਢ ਮਹੀਨਾ ਹੋ ਗਿਆ।
ਠੀਕ ਆ ਜੀ, ਠੀਕ ਆ ਜੀ,
ਅਗਲਾ ਝੂਠ ਵੀ ਮਾਰ ਦਿੰਦਾ।
ਠੀਕ ਆ ਜੀ।
ਵੱਛੀ ਤੇ ਵੀ ਸਹਿਮਤ ਹੂੰ ਵੀ ਮਿਲ ਪੈਂਦੀ ਆ। ਵੱਛੀ ਹੈ ਤਿੰਨਾਂ ਮਹੀਨਿਆਂ ਦੀ, ਚੌਂ ਦੀ ਬਣਾ ਲਓ।
ਮਗਰ ਬੱਚੀ ਆ, ਜਿੰਨੇ ਦੀ ਮਰਜ਼ੀ ਮੰਨ ਲਓ, ਛੇ ਕਿਲੋ ਜੋਕ ਕੇ ਦੇ ਦਾਂਗੇ।
ਹਾਂ ਹਾਂ, ਛੇ ਉਹ ਮੈਂ ਧਾਰਾ ਮਾਰ ਕੇ ਲਿਆਇਆ, ਪਤਾ ਲੱਗ ਜੂ ਆਥਣ ਤੱਕ ਸੁਬਹ ਤੱਕ ਕਿੰਨਾ ਕੱਢਦੀ। ਬਾਕੀ ਦੇ ਦੂ ਛੇ, ਦੁੱਧ ਤੇ ਵੱਧ ਜੂਗੀ।
ਠੀਕ ਆ ਜੀ, ਠੀਕ ਹੈ।
ਆਈ ਉਹ ਜਿਹੀ ਥਾਂ ਹੀ ਆ ਬਈ, ਥਾਂ ਥੁਣ ਬਥੇਰਾ ਚੰਗਾ।
ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂ, ਸੀਲ ਸੂਲ ਠੀਕ ਹੈ, ਓਕੇ ਓਕੇ, ਸੀਲ ਠੰਡੀ ਪੂਰੇ ਪੂਰੀ ਪੂਰੀ ਮਤਲਬ ਨਹੀਂ ਮਿਲੇ ਭਾਵੇਂ ਜਿਵੇਂ ਮਰਜ਼ੀ।
ਥਣਾ ਦੀ ਓਕੇ ਆ ਜੀ? ਸੀਲ ਸਾਊ ਵੀ ਪੂਰੀ ਆ ਜੀ। ਲਓ ਜੀ, ਸੀਲ ਸਾਊ ਵੀ ਕਰਮ ਵਾਲੀ ਪੂਰੀ। ਤੋੜ ਕੇ ਦਿਖਾ ਦੇ ਵੀਰ ਥੋੜਾ ਜਿਹਾ।
ਚੋਂ ਚੋਣ ਬਥੇਰਾ ਚੰਗਾ ਇਹਦਾ।
ਮਾਲਕਾਂ ਨੇ ਦੂਜੇ ਸੂਏ ਕਹਿ ਕੇ ਦਿੱਤੀ ਆ, ਸਮੇਤ ਵੱਛੀ ਮਿਲਣੀ ਆ ਤੁਹਾਨੂੰ। ਜੇ ਵੱਛੀ ਦੀ ਸੇਵਾ ਗੌਰ ਹੋ ਜੇ ਤਾਂ ਸੋਹਣੀ ਵੈੜ ਉਹ ਬਣ ਜੂ। ਜਿਹੜਾ ਨੈਟ ਦੁੱਧ ਆ ਉਹ ਛੇ ਕਿਲੋ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਕਰ ਲਿਓ ਛੇ ਟਾਈਮ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਸੂਏ ਸਵਾਏ ਪਸ਼ੂ ਦੀ ਚਵਾਈ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਹੱਕ ਆ। ਮੋੜ ਲਿਆ ਵੀਰ।
ਦੁੱਧ ਦੁੱਧ ਅੱਠ ਨੌ ਹੀ ਕਰ ਜੂ ਦੋ ਦਿਨਾਂ 'ਚ, ਆਈ ਉਹ ਜਿੱਥੋਂ।
ਠੀਕ ਆ ਜੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰ ਆਈ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ, ਕੱਦ ਵਜਨ ਦੀ ਵੀ ਠੀਕ ਆ ਜੀ। ਬਾਕੀ ਘੱਟ ਸੇਵਾ ਵਾਲੇ ਘਰ ਘਰੋਂ ਆਈ ਕਰਕੇ ਥੋੜੀ ਜਿਹੀ ਹੈਗੀ ਆ, ਲਿੱਸੀ ਆ ਜੀ। ਬਾਕੀ ਅੱਗੇ ਸੇਵਾ ਨਾਲ ਦੁੱਧ ਵੱਧ ਵੀ ਜਾਊ। ਇਹ ਮਗਰ ਵੱਛੀ ਆ ਜੀ। ਤੇ ਇੱਕ ਡੇਢ ਮਹੀਨਾ ਮਾਲਕਾਂ ਨੇ ਦੱਸਿਆ ਬਈ ਇਹ ਆਈ ਹੋਈ ਨੂੰ ਖਾਲੀ ਮੰਨ ਕੇ ਲਈ, ਖਾਲੀ ਮੰਨ ਕੇ ਦੇਣੀ ਹੈ ਨਾ ਬਾਈ?
ਹਾਂਜੀ ਹਾਂ, ਖਾਲੀ ਕਹਿ ਦਿੰਦਾ ਅਗਲਾ ਕਈ ਵਾਰ ਹੁੰਦਾ ਵੀ ਸਹੀ ਐਡਰੈਸ, ਕਈ ਵਾਰ ਗਲਤ ਵੀ ਹੁੰਦਾ ਇਹਦਾ।
ਸਹੀ ਗੱਲ ਹੈ ਜੀ।
ਠੀਕ ਹੈ, ਐਂ ਨਹੀਂ ਕਈ ਵਾਰ ਕਹਿ ਦਿੰਦਾ ਸਹੀ ਹੈ, ਕਈ ਵਾਰ ਗਲਤ।
ਮੁੱਲ ਬਾਈ ਜਮਾ ਜਾਇਜ਼ ਤਾਂ ਲੈਣ ਦੇਣ ਵਾਲਾ।
ਜੈ ਬਾ ਬਾਰਾਂ ਹਜ਼ਾਰ ਦੀ ਦੇਣੀ ਹੈ ਬਾਈ, ਕੋਈ ਐ ਨਾ ਕਰੇ ਦਸ ਲੈ ਲਾ ਨੌ ਲੈ ਲਾ, ਜੇ ਬਾਰਾਂ ਦੀ ਪੁੱਗਦੀ ਤਾਂ ਆ ਜੇ, ਛੋੜ ਹੀ ਆ ਵਿੱਚੋਂ ਨਹੀਂ ਖੜੀ ਰਹਿੰਦੇ ਕੋਈ।
ਠੀਕ ਆ ਜੀ, ਉਹ ਉਹ ਖੁਸ਼ੀ ਨਾਲ ਜਿੰਨੀ ਮਰਜ਼ੀ।
ਹਾਂ, ਜੇ ਦੁੱਧ ਨੌ ਕਰ ਗਈ ਦਸ, ਫਿਰ ਪੰਦਰਾਂ ਦੀ ਦੇ ਦਿਆਂਗੇ।
ਠੀਕ ਆ, ਬਾਰਾਂ ਹਜ਼ਾਰ ਚ ਤੁਹਾਨੂੰ ਗਾਂ ਨਹੀਂ ਮਿਲਣੀ ਜੀ ਤੋਕੜ ਸਮੇਤ ਵੱਛੀ, ਸਮੇਤ ਵੱਛੀ, ਬੱਚੀ ਵੀ।
ਹਾਂ ਹਾਂ, ਵੱਛੀ ਦਾ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ। ਸਾਹੀਵਾਲ ਵੱਛੀ ਦੇਖ, ਗਾਂ ਦੇਖ ਦੇਖ,
ਲਓ ਜੀ, ਚੈੱਕ ਕਰੋ, ਇਹ ਤਾਂ ਸੇਵਾ ਭਾਲਦੀ ਆ ਕਰਮ ਵਾਲੀ, ਸੇਵਾ ਹੋ ਗਈ ਤਾਂ ਵਧੀਆ ਬੈੜ ਬਣ ਜੂ। ਦੋ ਨੰਬਰ ਗਿਰ, ਪਹਿਲਾਂ ਤਾਂ ਥਣ ਸਾਈਜ਼ ਚੈੱਕ ਕਰੋ ਜੀ। ਸੂਈ ਬਾਈ ਕਦੋਂ ਆ?
ਇਹ ਸੱਤ ਘੰਟੇ ਹੋਏ ਹੁਣ, ਅੱਜ ਹੀ ਆਈ ਆ।
ਸੱਤ ਜੇਰ ਡਨ ਆ ਜੀ।
ਦੋਵੇਂ ਹਾਂ ਦੇ ਦੰਦ ਜਮਾ, ਕੋਈ ਮਤਲਬ ਹੀ ਨਹੀਂ ਲੜ ਵੀਰ, ਪਈ ਤੋਂ ਗੱਡੀ ਤੇ ਪਾਈ ਆ।
ਠੀਕ ਠੀਕ ਆ ਬਾਈ।
ਆ ਬੱਚੇ ਦਾ ਨਾੜਕਾ ਗਿੱਲਾ ਵੇਖੋ।
ਵੱਛਾ ਜੀ ਇਹ ਨਾੜੂਆ ਗਿੱਲਾ ਚੈੱਕ ਕਰ ਲਓ।
ਹਾਂ, ਗਿੱਲਾ ਨਾੜਕਾ ਜਮਾ। ਹਾਂ, ਬੌਲਾ ਇਹ ਜਿਹੜੀ ਮੈਥੋਂ ਹੀ ਗਈ ਸੀ ਤੋਕੜ ਗੱਭਣ, ਉਦੋਂ ਚੌਂ ਮਹੀਨਿਆਂ ਦੀ ਗੱਭਣ, ਥੱਲੇ ਬਾਰਾਂ ਲੀਟਰ ਸੀ।
ਤੇ ਬਾਈ ਬੌਲਾ ਕਿੰਨਾ ਕੁ ਕੱਢ ਲਿਆ? ਠੀਕ ਆ ਜੀ,
ਹੁਣ ਆਪਾਂ ਨੂੰ ਤਾਂ ਹੀ ਲੈ ਲਈ, ਵੀਹ ਲੀਟਰ ਦੁੱਧ ਪਾਊਗੀ ਇਹ ਖੁੱਲਾ।
ਠੀਕ ਆ ਜੀ। ਠੀਕ, ਹੁਣ ਕਿੰਨਾ ਕੁ ਬੌਲਾ ਨਿਕਲਿਆ ਵਾ?
ਹਾਂ, ਆਪਾਂ ਤਾਂ ਧਾਰਾਂ ਹੀ ਮਾਰੀਆਂ, ਇਹ ਤਾਂ ਸੂਈ ਨੂੰ ਸੱਤ ਬਾ ਕੱਲਾ ਬੌਲਾ ਹੀ ਤੁਰਿਆ ਆਉਂਦਾ ਹਜੇ ਤਾਂ।
ਅੱਛਾ, ਧਾਰਾ ਹੀ ਮਾਰਿਆ। ਠੀਕ ਆ ਜੀ।
ਇਹਦਾ ਮਤਲਬ ਹੀ ਨਹੀਂ, ਮਤਲਬ ਹੀ ਨਹੀਂ।
ਤੇ ਸੀਲ ਸਾਊ ਪੂਰੀ ਆ ਜੀ।
ਲੈ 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 ਆ ਲੈ ਲੈ ਲੈ
ਲਓ ਜੀ, ਚਾਹੇ ਮੱਝ ਮੰਨ ਕੇ ਲੈਣ ਵਾਲੀ, ਧਾਰਾਂ ਵੀ ਮੋਟੇ ਗੰਨੇ ਵਰਗੀ ਆਉਂਦੀ ਆ, ਚਾਰੇ ਥਣਾਂ ਚੋਂ ਸੇਮ ਹੀ ਧਾਰਾਂ।
ਲੈ
ਬਾਕੀ ਤਸੱਲੀ ਤੁਸੀਂ ਕਰਨੀ ਆ। ਥਣ ਬਹੁਤ ਮੱਝਾਂ ਵਰਗਾ ਲੱਗਿਆ ਵਾ ਨੇੜੇ।
ਲੈ, ਇਹਦਾ ਮਤਲਬ ਹੀ ਨਹੀਂ। ਲੈ ਜਮਾਂ ਸਰ ਨਾ ਜੀ ਨਾ, ਪਮਾ ਤੁਸੀਂ ਬੁਰੋ ਜੱਫੀ ਪਾ ਲਓ, ਤੁਹਾਨੂੰ ਕੈਮਰੇ ਦੀ ਕਰਦੀ।
ਸੈਂਗਾ ਮਾਰਦੀ ਮੁਰਦੀ ਤਾਂ ਨਹੀਂ? ਲਓ ਲਓ ਜੀ, ਚੈੱਕ ਕਰੋ, ਤੋੜ ਕੇ ਦਿਖਾ ਦੀ ਵੀਰੇ ਵੀ।
ਲੈ ਆ ਲੈ ਲੈ ਮਤਲਬ ਆਪਾਂ ਲੈਂਦੇ ਨਹੀਂ ਇਹ ਜਿਹੜੀਆਂ ਇਹ ਗਾਈਆਂ ਨਾ ਗੈਰ ਹੋਈ, ਇਹ ਆਪਾਂ ਲੈਂਦੇ ਨਹੀਂ ਕੋਹੇ ਜੀ ਗੰਦੀ, ਇਹ ਮੱਝ ਹੀ ਹੈ, ਗਾਂ ਨਹੀਂ।
ਹਾਂਜੀ, ਇਹ ਬਈ ਮੱਝ ਹੀ ਆ, ਗਰਮੀ ਦਾ ਤੋਹਫਾ, ਗਰਮੀ ਤਾਂ ਬਈ ਮਨਾਉਣੀ ਨਹੀਂ, ਤੇ ਫੈਟ ਜੇ ਕੱਢਣੀ ਹੋਵੇ ਮੱਝਾਂ ਜਿੰਨੀ ਆ ਜਾਣੀ ਕਰਮ ਵਾਲੀ। ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ, ਉੱਪਰਾ ਕਰ ਜਾਂਦਾ, ਤਾਜ਼ਾ ਹੀ ਆਇਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਦੀ ਚੰਗੀ ਆ, ਥੋੜਾ ਜਿਹਾ ਡਰਦਾ ਹੀ ਆ ਪਸ਼ੂ, ਸੀਲ ਸਾਊ ਪੂਰੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤਸੱਲੀ ਆ ਕੇ ਕਰ ਲਿਓ, ਕੋਈ ਭੂਰ ਛਿੱਟਾ ਨਹੀਂ। ਥੋੜਾ ਜਿਹਾ ਬੱਚੇ ਦਾ ਵੀ ਕਰ ਜਾਂਦਾ ਜੀ ਪਸ਼ੂ, ਮਗਰ ਬੱਚਾ ਵੱਛਾ ਏ।
ਸੱਤ ਘੰਟੇ ਹੋਏ ਸੂਈ ਨੂੰ।
ਸੱਤ ਘੰਟੇ ਹੋ ਗਏ ਸੂਈ ਨੂੰ, ਜੇਰ।
ਹਾਂ, ਇਹਦਾ ਮੁੱਲ ਜੀ ਪਚਵੰਜਾ ਹਜ਼ਾਰ ਕਰਾ ਲਓ, ਸੱਠ ਕਰਾ ਲਓ, ਪੰਜਾਹ ਦੀ ਦੇਣੀ ਹੈ।
ਇਹਦਾ ਮੁੱਲ ਬਾਈ? ਹਾਂ ਨਾ ਹੀ ਆ।
ਹਾਂ ਹਾਂ, ਨਹੀਂ ਵਿੱਚੋਂ ਮੈਂ ਮਾਨਤਾ ਨਹੀਂ ਹੋਣਾ ਸੌ ਦੋ ਸੌ ਦਾ ਬਾਹਲਾ
ਠੀਕ ਹੈ ਜੀ, ਠੀਕ ਆ। ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆ ਕੱਲਾ ਮਾਣ ਤਾਂ ਮੈਂ ਮੰਨ ਕੇ ਲੈ ਲਓ।
ਜਿਹਨੇ ਜਿਹਨੇ ਲੈਣੀ ਹੈ ਮਤਲਬ ਕਿ ਮੈਂ ਮੰਨ ਕੇ ਲੈ ਲਓ, ਬਿਨਾਂ ਨਿਆਣੇ ਉਹ ਨਿਆਣੇ ਨਾਲ ਚੋਲੋ, ਬਿਨਾਂ ਚੋਲੋ, ਦੋਨੀ ਪਾਸੇ ਬਹਿ ਕੇ ਚੋਲੋ, ਆਪਾਂ ਤੋਂ ਹੀ ਗਈ ਸੀ।
ਸਹੀ ਲਓ, ਠੀਕ ਆ ਜੀ, ਤਸੱਲੀ ਬਾਈ ਦੇ ਘਰੇ ਕਰ ਲਿਓ।
ਹਾਂ, ਬਸ ਕਰ ਲਓ ਜੀ,
ਠੀਕ ਆ, ਬਾਕੀ ਪੰਜਾਹ ਹਜ਼ਾਰ ਚੋਂ ਛੋੜ ਹੀ ਹੋਊਗੀ ਤੇ ਬਾਰਾਂ ਹਜ਼ਾਰ ਚੋਂ ਛੋੜ ਹੋਊਗੀ।
ਬਸ ਇਹ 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 ਵੀ ਗੱਭਣ ਹੋ ਸਕਦੀ ਹੈ, ਆਪਾਂ ਖਾਲੀ ਕਰਕੇ ਲਿਆਂਦੀ, ਖਾਲੀ ਅੱਜ ਹੀ ਆਈ, ਦੁੱਧ ਵੀ ਆ ਜਾਣੀ।
ਠੀਕ ਆ ਬਾਈ।
ਮੰਨ ਲਓ ਇਹ ਵੀ ਦੇਖੋ ਸੀਲ ਹੈ, ਲੈ ਆਏ ਨਹੀਂ ਕਮਾਏ ਮਰੀ ਜਦੋਂ ਤੱਕ।
ਲਓ ਜੀ, ਲਓ ਜੀ, ਜਿਵੇਂ ਮਰਜ਼ੀ ਮਾਰੀ ਚਲੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਬਾਈ ਇੱਕ ਬਾਈ ਦੀਆਂ ਸਟਿੱਪਣੀਆਂ ਵੀ ਬਾਈ ਕੋਲ ਅਵੇਲੇਬਲ ਹੁੰਦੀਆਂ, ਜੇ ਜੇ ਤੁਹਾਨੂੰ ਚਾਹੀਦੀ ਆਪਾਂ ਡਿਟੇਲ ਲੈ ਲੈਣੇ। ਕਿੰਨੇ ਦੇ ਟਾਇਰ ਵਾਲੀਆਂ ਸਟਿੱਪਣੀਆਂ ਜੀ?
ਇਹ ਬਾਈ ਅੱਸੀ ਪੈਸੇ ਲੈ ਲਓ, ਸੱਤਰ ਲੈ ਲਓ, ਪੰਜਾਹ ਲੈ ਲਓ, ਤੀਹ ਲੈ ਲਓ, ਸਨੇ ਹਾਂ ਸਨੇ ਰੈਮ ਅਠਾਰਾਂ ਦੇ ਟਾਇਰ 'ਚ, ਸਨੇ ਰੈਮ ਸਨੇ ਟੂ ਕੰਪਲੀਟ ਸਟਿਪਣੀ ਦੇ ਦਿਆਂਗੇ ਜੇ ਜੇ ਪੈਸੇ ਕੰਪਲੀਟ ਦੇ ਦੇ ਬਸ।
ਅਠਾਰਾਂ ਦੇ ਟਾਇਰ 'ਚ ਹੀ ਆ। ਠੀਕ ਆ, ਕੰਪਲੀਟ ਦੇ ਦਾਂਗੇ, ਜਿੰਨੇ ਮਰਜ਼ੀ ਟਾਇਰ ਲੈ ਲਓ, ਵੱਧ ਲੈ ਲਓ, ਘੱਟ ਲੈ ਲਓ।
ਹਾਂ, ਉਹ ਅਗਲੇ ਦੀ ਹੁੰਦੀ ਵੀ ਸੱਤਰ ਕੁ ਪੈਸੇ ਟਾਇਰ ਲੈਣਾ ਸੱਠ, ਉਹ ਹਿਸਾਬ ਦਾ ਰੇਟ ਕਰ ਲਾਂਗੇ ਜੇ ਜਿਹਾ ਟਾਇਰ ਮੰਗੂਗਾ
ਠੀਕ ਆ, ਉਹ ਹਿਸਾਬ ਨਾਲ ਆਪਣਾ ਰੇਟ ਹੋ ਜਾਊ, ਜਾਣੀ ਜੇ ਜੀ ਜੇ ਹਾਲਤ ਸਾਫ਼ ਆ ਤਾਂ ਉਹ ਜਿਹਾ ਰੇਟ ਹੋ ਜਾਊਗਾ ਜੇ।
ਬਸ। ਆ ਜਿਵੇਂ ਆਹ ਟਾਇਰ ਹੈਗੇ ਆ ਵੀ ਲਾ ਦਿਆਂਗੇ ਐ ਸਨੇ ਰੈਮ ਹੀ ਬਸ।
ਠੀਕ ਆ, ਜਿਵੇਂ ਤੁਹਾਨੂੰ ਫਿੱਟ ਆਉਂਦੀ ਆ, ਜਿੰਨੇ ਪੈਸੇ ਸੱਠ ਪੈਸੇ, ਸੱਤਰ ਪੈਸੇ, ਅੱਸੀ ਪੈਸੇ ਟਾਇਰ ਜਿੰਨੇ ਵੀ ਚਾਹੀਦੇ ਆ ਬਾਈ ਕੋਲ ਅਵੇਲੇਬਲ ਹੁੰਦੀਆਂ ਸਟਿੱਪਣੀਆਂ।
ਐ ਜੋੜੀ ਵੀ ਦੇ ਦਿਆਂਗੇ ਇੱਕੋ ਜੀ ਕੰਪਲੀਟ, ਇੱਕੋ ਹੀ ਜੋੜੀ ਵੀ ਦੇ ਦਿਆਂਗੇ। ਜੇ ਬਿਨਾ ਬਿਨਾ ਰਿਮਾਂ ਤੋਂ ਲੈਣੇ ਆ ਇਕੱਲੇ ਵੀ ਦੇ ਦਿਆਂਗੇ।
ਠੀਕ ਆ, ਜੋੜੀ ਵੀ ਮਿਲ ਜੂ, ਰੈਮ ਵੀ ਇਕੱਲੇ ਮਿਲ ਜਾਣਗੇ, ਸਾਰਾ ਕੁਛ ਹੀ ਮਿਲ ਜੂ, ਰੈਮ ਵੀ ਮਿਲ ਜਾਣਗੇ, ਟਾਇਰ ਵੀ ਮਿਲ ਜਾਣਗੇ, ਟੂਪਾਂ ਵੀ।
ਹਾਂ, ਰਿਮ ਵੀ ਇਕੱਲੇ ਦੇ ਦਿਆਂਗੇ।
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ।